ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਮਾਈ ਭਾਈ ਸਾਧ ਸੰਗਤ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ ਜੁਗੋ ਜੁਗ ਅਟਲ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਿੱਘੀ ਗੋਦ ਵਿੱਚ ਬੈਠਣ ਦਾ ਆਪਾਂ ਸਾਰਿਆਂ ਨੂੰ ਸੁਭਾਗਾ ਸਮਾਂ ਪ੍ਰਾਪਤ ਹੋਇਆ। ਆਪ ਜੀ ਨੇ ਬੜੇ ਹੀ ਪਿਆਰ ਸਹਿਤ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਆਸਾ ਦੀ ਵਾਰ ਦੇ ਸ਼ਬਦ ਕੀਰਤਨ ਸਰਵਣ ਕੀਤੇ ਨੇ। ਸੋ ਹੁਣ ਸਮਾਂ ਹੈ ਜੋ ਲੜੀਵਾਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਦੀ ਵਿਚਾਰ ਚੱਲ ਰਹੀ ਹੈ। ਰਾਗ ਤਿਲੰਗ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਿੰਨ ਸ਼ਬਦ ਉਚਾਰਨ ਕੀਤੇ ਨੇ। ਹੁਣ ਤੱਕ ਆਪਾਂ ਇੱਕ ਸ਼ਬਦ ਰਾਗ ਤਿਲੰਗ ਦਾ ਸਰਵਣ ਕਰ ਚੁੱਕੇ ਹਾਂ। ਅੱਜ ਦੂਜਾ ਸ਼ਬਦ ਹੈ ਜਿਹੜਾ, ਇਸ ਸ਼ਬਦ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਪਹਿਲਾਂ ਆਪਾਂ ਸਾਰੇ ਇਸ ਸ਼ਬਦ ਨੂੰ ਪੜ੍ਹ ਲਈਏ, ਸਰਵਣ ਕਰ ਲਈਏ, ਫਿਰ ਆਪਾਂ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਵਾਂਗੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਿਲੰਗ ਮਹੱਲਾ ਨੌਵਾਂ। ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾ ਗਾਫਲ ਸੋਇਆ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾ ਗਾਫਲ ਸੋਇਆ। ਜੋ ਤਨ ਉਪਜਿਓ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਰਹਾਉ। ਮਾਤ ਪਿਤਾ ਸੁਤ ਬੰਧ ਜਨ, ਹਿਤ ਜਾਸਿਓ ਕੀਨਾ। ਜੀਉ ਛੁਟਿਓ ਜਬ ਦੇਹ ਤੇ, ਡਾਰ ਅਗਨ ਮੈਂ ਦੀਨਾ। ਜੀਵਤ ਲਉ ਬਿਵਹਾਰ ਹੈ, ਜਗ ਕੋ ਤੁਮ ਜਾਨੋ। ਨਾਨਕ ਹਰ ਗੁਣ ਗਾਏ ਲੈ, ਸਭ ਸੁਫਨ ਸਮਾਨੋ। ਜੀਵਤ ਲਉ ਬਿਵਹਾਰ ਹੈ, ਜਗ ਕੋ ਤੁਮ ਜਾਨੋ। ਨਾਨਕ ਹਰ ਗੁਣ ਗਾਏ ਲੈ, ਸਭ ਸੁਫਨ ਸਮਾਨੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੀ ਰਸਨਾ ਤੋਂ ਇਹ ਪਾਵਨ ਸ਼ਬਦ ਰਾਗ ਤਿਲੰਗ ਦੇ ਅੰਦਰ ਉਚਾਰਨ ਕੀਤਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਿਸ ਵੇਲੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਤੇ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ, ਕਿਉਂਕਿ ਪਹਿਲਾਂ ਜਿਹੜਾ ਆਦਿ ਗ੍ਰੰਥ ਜੋ ਪਾਵਨ ਬੀੜ ਹੈ, ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਹੁਣਾਂ ਪਾਸੋਂ ਲਿਖਵਾਈ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਸਵੇਂ ਜਾਮੇ 'ਚ ਸਾਬੋ ਕੀ ਤਲਵੰਡੀ ਤੇ ਟਿਕਾਣਾ ਕੀਤਾ, ਇੱਥੇ ਫਿਰ ਭਾਈ ਮਨੀ ਸਿੰਘ ਹੁਣੀ, ਬਾਬਾ ਦੀਪ ਸਿੰਘ ਹੁਣੀ ਤੇ ਹੋਰ ਬੇਅੰਤ ਜਿਹੜੇ ਸਿੱਖ ਸੀ, ਉਹਨਾਂ ਨੇ ਸਤਿਗੁਰਾਂ ਦੀ ਨਿੱਘੀ ਗੋਦ ਦਾ ਆਨੰਦ ਮਾਣਿਆ। ਤੇ ਇੱਥੇ ਸਤਿਗੁਰਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਹੈ ਜਿਹੜੀ, ਉਹ ਭਾਈ ਮਨੀ ਸਿੰਘ ਹੁਣਾਂ ਦੇ ਕੋਲੋਂ ਲਿਖਵਾਉਣੀ ਕੀਤੀ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ ਸੱਤ ਸੌ ਛੱਬੀ ਤੇ ਇਹ ਸ਼ਬਦ ਸੁਭਾਏਮਾਨ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪਾਂ ਸਾਰਿਆਂ ਨੂੰ ਸੰਬੋਧਨ ਕਰਕੇ ਸਮਝਾਉਂਦੇ ਨੇ, ਜਿਸ ਤਰ੍ਹਾਂ ਹਵਾ ਚੱਲਦੀ ਹੈ, ਗਰਮੀ ਤੋਂ ਬਚਣ ਵਾਸਤੇ ਜਿਹੜਾ ਵੀ ਬੰਦਾ ਹਵਾ ਦੇ ਸਾਹਮਣੇ ਬੈਠ ਜਾਂਦਾ ਹੈ, ਜਿਵੇਂ ਆਪਣੀ ਪੰਜਾਬੀ ਦੀ ਕਹਾਵਤ ਹੈ, ਉਦਮ ਅੱਗੇ ਲక్ష్ਮੀ ਪੱਖੇ ਅੱਗੇ ਪੌਣ। ਉਦਮ ਕਰਕੇ ਜੇ ਕੋਈ ਬੰਦਾ ਪੱਖੇ ਦੇ ਅੱਗੇ ਬੈਠੇਗਾ ਤੇ ਉਹਨੂੰ ਹਵਾ ਲੱਗੇਗੀ। ਹਵਾ ਚੱਲਦੀ ਹੈ, ਪੱਖਾ ਚੱਲਦਾ ਹੈ, ਪਰ ਉਹ ਕਿਸੇ ਨੂੰ ਬੈਠਣ ਵਾਲੇ ਨੂੰ ਇਹ ਨਹੀਂ ਪੁੱਛਦਾ, ਭਾਈ ਤੂੰ ਅਮੀਰ ਐ, ਗਰੀਬ ਐ, ਤੈਨੂੰ ਪੰਜਾਬੀ ਆਉਂਦੀ ਹੈ ਜਾਂ ਇੰਗਲਿਸ਼ ਆਉਂਦੀ ਹੈ, ਕਿਹੜੀ ਭਾਸ਼ਾ ਤੈਨੂੰ ਆਉਂਦੀ ਹੈ, ਤੇਰਾ ਗੋਰਾ ਹੈ ਕਿ ਕਾਲਾ ਹੈ। ਉਹ ਵੱਖ-ਵੱਖ ਗੱਲਾਂ ਨਹੀਂ ਪੁੱਛਦੀ ਹਵਾ, ਪੱਖਾ ਨਹੀਂ ਪੁੱਛਦਾ, ਉਹ ਸਭ ਨੂੰ ਠੰਡਕ ਦਿੰਦਾ ਹੀ ਹਵਾ। ਇਸੇ ਤਰ੍ਹਾਂ ਸਤਿਗੁਰਾਂ ਦੀ ਬਾਣੀ ਅੰਦਰ ਜਦੋਂ ਵੀ ਕੋਈ ਗੁਰੂ ਕਾ ਸਿੱਖ ਉਦਮ ਕਰਕੇ, ਕਿਉਂਕਿ ਉਪਰਾਲਾ ਤੇ ਆਪਾਂ ਨੂੰ ਕਰਨਾ ਪੈਣਾ ਨਾ। ਸਿਆਣੇ ਲੋਕ ਕਹਿੰਦੇ ਨੇ ਪ੍ਰਸ਼ਾਦਾ ਭਾਵੇਂ ਪਾ ਕੇ ਆਪਣੇ ਅੱਗੇ ਰੱਖ ਲਈਏ, ਜਿੰਨੀ ਦੇਰ ਉਦਮ ਨਹੀਂ ਕਰਦੇ ਉਹ ਆਪਣੇ ਮੂੰਹ ਦੇ ਵਿੱਚ ਆਪਣੇ ਆਪ ਨਹੀਂ ਜਾਂਦਾ, ਬੁਰਕੀ ਤੋੜਨੀ ਪੈਣੀ ਹੈ। ਇਹ ਗੱਲ ਵੱਖਰੀ ਆ ਵੀ ਪਰਮਾਤਮਾ ਦੇ ਹੁਕਮ ਦੀ ਖੇਡ ਹੈ, ਪਰ ਜਦੋਂ ਅਸੀਂ ਉਦਮ ਕਰਾਂਗੇ, ਮਹਾਰਾਜ ਦੀ ਹਜ਼ੂਰੀ ਵਿੱਚ ਆਵਾਂਗੇ ਤੇ ਫਿਰ ਮਹਾਰਾਜ ਸਾਨੂੰ ਉਪਦੇਸ਼ ਦੇਣਗੇ। ਜਿਵੇਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ। ਤਿਲੰਗ ਮਹੱਲਾ ਨੌਵਾਂ। ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾ ਗਾਫਲ ਸੋਇਆ।
ਜਾਗ ਲੇਹੁ ਰੇ ਮਨਾ। ਇੱਥੇ ਮਨ ਦੀ ਗੱਲ ਕੀਤੀ ਹੈ। ਮਨ ਸਾਰਿਆਂ ਦੇ ਅੰਦਰ ਹੈ, ਮਨ ਸਾਰਿਆਂ ਦੇ ਕੋਲ ਹੈ। ਮਹਾਰਾਜ ਕਹਿੰਦੇ ਜਦੋਂ ਤੂੰ ਸੰਗਤ ਵਿੱਚ ਆਵੇਂ, ਤੇਰੀ ਰਸਨਾ ਤੇ ਇਹ ਸ਼ਬਦ ਹੋਵੇ ਕਿ ਆਪਣੇ ਮਨ ਨੂੰ ਆਖ, ਹੇ ਮਨਾ ਹੋਸ਼ ਕਰ, ਜਾਗ ਲੇਹੁ, ਚੇਤੰਨ ਹੋ ਜਾ, ਚੌਕਸ ਹੋ ਜਾ, ਸੁਚੇਤ ਹੋ ਜਾ, ਅਲਰਟ ਹੋ ਜਾ। ਕਹਾ ਗਾਫਲ ਸੋਇਆ। ਗਾਫਲ ਕਹਿੰਦੇ ਨੇ ਜਿਹੜਾ ਬੰਦਾ ਬੇਫਿਕਰ ਹੋਵੇ, ਜਿਹਨੂੰ ਕੋਈ ਪਰਵਾਹ ਨਾ ਹੋਵੇ। ਆਪਾਂ ਆਮ ਕਰਕੇ ਹੀ ਇਹ ਸ਼ਬਦ ਉੱਥੇ ਵਰਤਦੇ ਹਾਂ। ਕਈ ਪਰਿਵਾਰਾਂ ਦੇ ਲੋਕ ਨੇ ਜਿਹੜੇ ਉਹ ਬੜੇ ਬੇਫਿਕਰ ਹੁੰਦੇ ਨੇ, ਉਹ ਨਫੇ ਨੁਕਸਾਨ ਦੀ ਕੋਈ ਪਰਵਾਹ ਨਹੀਂ ਕਰਦੇ। ਆਪਾਂ ਕਹਿ ਦਿੰਦੇ ਹਾਂ ਬਈ ਇਹ ਬੰਦੇ ਬੜੇ ਬੇਫਿਕਰੇ ਜੇ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਤੇਰਾ ਮਨ ਵੀ ਬੇਫਿਕਰਾ ਹੈ, ਕਿਉਂਕਿ ਇਹਨੂੰ ਫਿਕਰ ਹੀ ਕੋਈ ਨਹੀਂ। ਫਿਕਰ ਤੇ ਆਪਾਂ ਸੰਸਾਰੀ ਚੀਜ਼ਾਂ ਦਾ ਕਰਦੇ ਹਾਂ, ਬਈ ਆਹ ਵੀ ਲੈ ਲਈਏ, ਉਹ ਵੀ ਲੈ ਲਈਏ, ਆਹ ਇਸ ਤਰ੍ਹਾਂ ਹੋ ਜੇ, ਉਹ ਉਸ ਤਰ੍ਹਾਂ ਹੋ ਜੇ। ਪਰ ਮਹਾਰਾਜ ਕਹਿੰਦੇ ਆਪਣੇ ਮਨ ਨੂੰ ਸਮਝਾਇਆ ਕਰ, ਕਹਾ ਗਾਫਲ ਸੋਇਆ। ਤੂੰ ਬੇਫਿਕਰ ਹੋ ਕੇ, ਬੇਪਰਵਾਹ ਹੋ ਕੇ ਮਾਇਆ ਦੇ ਮੋਹ ਦੇ ਵਿੱਚ ਕਿਉਂ ਸੁੱਤਾ ਪਿਆ? ਜਰਾ ਧਿਆਨ ਮਾਰ। ਜੋ ਤਨ ਉਪਜਿਓ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਵੇਖ ਜਿਹੜਾ ਤੇਰਾ ਸਰੀਰ ਹੈ ਨਾ, ਇਹ ਤੇਰੇ ਨਾਲ ਹੀ ਪੈਦਾ ਹੋਇਆ ਹੈ। ਜਦੋਂ ਸਾਡਾ ਜਨਮ ਹੁੰਦਾ ਹੈ, ਸਾਡਾ ਸਰੀਰ, ਸਾਡੀ ਆਤਮਾ ਸੰਸਾਰ ਦੇ ਵਿੱਚ ਵਿਚਰਦੇ ਨੇ। ਪਰ ਪਾਤਸ਼ਾਹ ਕਹਿੰਦੇ ਧਿਆਨ ਮਾਰ ਕੇ ਵੇਖ, ਜਦੋਂ ਤੂੰ ਪੈਦਾ ਹੋਇਆ ਸੀ ਉਦੋਂ ਤੇਰਾ ਸਰੀਰ ਤੇਰੇ ਨਾਲ ਆਇਆ ਸੀ, ਪਰ ਲੇਕਿਨ ਜਦੋਂ ਤੂੰ ਇਸ ਸੰਸਾਰ ਚੋਂ ਜਾਵੇਂਗਾ ਤੇ ਤੇਰੇ ਸਰੀਰ ਨੇ ਵੀ ਤੇਰੇ ਨਾਲ ਨਹੀਂ ਜਾਣਾ। ਆਪਾਂ ਸਾਰੇ ਬਾਬਾ ਜੀ ਦੀ ਬਾਣੀ, ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਪੜ੍ਹਦੇ ਹਾਂ। ਆਸਾ ਦੀ ਵਾਰ ਦੇ ਵਿੱਚ ਮਹਾਰਾਜ ਨੇ ਸ਼ਬਦ ਵਰਤੇ ਹਨ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਇਹ ਜਿਹੜਾ ਸਾਡਾ ਸਰੀਰ ਹੈ ਇਹ ਵੀ ਸਾਡੇ ਨਾਲ ਨਹੀਂ ਜਾਂਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਭਾਈ ਆਪਣੇ ਮਨ ਨੂੰ ਆਖ, ਹੇ ਮਨਾ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ ਰਹਾਉ। ਬਾਕੀ ਹੋਰ ਚੀਜ਼ਾਂ ਨੇ ਤੇ ਤੇਰੇ ਨਾਲ ਕੀ ਜਾਣਾ, ਤੇਰਾ ਆਪਣਾ ਸਰੀਰ ਵੀ ਤੇਰੇ ਨਾਲ ਨਹੀਂ ਜਾਵੇਗਾ। ਮਾਤ ਪਿਤਾ ਸੁਧ ਬੰਧ ਜਨ ਹਿਤ ਜਾ ਸਿਉ ਕੀਨਾ।
ਵੇਖ ਭਾਈ, ਇਹ ਜਿਹੜਾ ਤੇਰਾ ਮਨ ਹੈ, ਮਾਂ ਪਿਓ, ਧੀਆਂ ਪੁੱਤਰ, ਰਿਸ਼ਤੇਦਾਰ, ਜਿਨ੍ਹਾਂ ਦੇ ਨਾਲ ਸਾਰੀ ਜ਼ਿੰਦਗੀ ਮੋਹ ਕਰਦਾ, ਪਿਆਰ ਕਰਦਾ। ਆਪਾਂ ਵੀ ਸਾਰੇ ਆਪਣੇ ਬੱਚਿਆਂ ਨਾਲ ਪਿਆਰ ਕਰਦੇ ਹਾਂ, ਆਪਣੇ ਮਾਂ-ਬਾਪ ਆਪਣੇ ਨਾਲ ਪਿਆਰ ਕਰਦੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਮਾਤ ਪਿਤਾ ਸੁਤ ਬੰਧ ਜਨ ਹਿਤ ਜਾ ਸਿਉ ਕੀਨਾ। ਹਿਤ ਨਾਮ ਹੈ ਹੇਤ ਦਾ, ਪਿਆਰ ਦਾ, ਮੋਹ ਦਾ। ਪਰ ਇੱਕ ਅਟੱਲ ਸਚਾਈ ਹੈ, ਜੀਉ ਛੁਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਜਦੋਂ ਇਹ ਜਿੰਦ ਇਸ ਸਰੀਰ ਦੇ ਵਿੱਚੋਂ ਵੱਖ ਹੋ ਜਾਂਦੀ ਹੈ ਨਾ, ਉਦੋਂ ਇਹੀ ਰਿਸ਼ਤੇਦਾਰ, ਇਹੀ ਸਾਕ ਸੰਬੰਧੀ ਇਹਨੂੰ ਅੱਗ ਦੇ ਵਿੱਚ ਪਾ ਦਿੰਦੇ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਵੀ ਇਹ ਇੱਕ ਦੀ ਗੱਲ ਨਹੀਂ, ਸਾਰੀ ਦੁਨੀਆ ਦੀ ਇਹ ਗੱਲ ਹੈ। ਜਿੰਨੀ ਦੇਰ ਤੱਕ ਆਪਾਂ ਜਿਉਂਦੇ ਹਾਂ ਤੇ ਓਨੀ ਦੇਰ ਤੱਕ ਆਪਾਂ ਭੱਜ ਭੱਜ ਕੇ, ਨੱਠ ਨੱਠ ਕੇ ਘਰ ਦੇ ਕੰਮਾਂ ਕਾਰਾਂ 'ਚ ਖਚਤ ਰਹਿੰਦੇ ਹਾਂ। ਪਰ ਜਦੋਂ ਆਪਾਂ ਮਹਾਰਾਜ ਦੀ ਬਾਣੀ ਪੜ੍ਹਾਂਗੇ ਨਾ, ਫੇਰ ਹੋਰ ਅੱਗੇ ਚੱਲ ਕੇ ਸਾਨੂੰ ਮਹਾਰਾਜ ਨੇ ਸੰਸਾਰਕ ਜਿਹੜੇ ਕਾਰਜ ਨੇ ਉਸ ਨੂੰ ਕਰਨ ਤੋਂ ਰੋਕਿਆ ਨਹੀਂ। ਦੁਨਿਆਵੀ ਜਿਹੜੇ ਆਪਾਂ ਕਾਰਜ ਕਰਨੇ ਆ ਨਾ, ਭਾਵੇਂ ਕੋਈ ਬਿਜ਼ਨਸ ਕਰਦਾ, ਕੋਈ ਨੌਕਰੀ ਕਰਦਾ, ਕੋਈ ਬੱਚਿਆਂ ਦੇ ਕਾਰਜ, ਮਹਾਰਾਜ ਕਹਿੰਦੇ ਕਾਰਜ ਸਾਰੇ ਤੂੰ ਜੀ ਸਦਕੇ ਕਰ, ਪਰ ਇੱਕ ਗੱਲ ਚੇਤੇ ਰੱਖ। ਉਹ ਗੱਲ ਕੀ ਹੈ ਜੀ? ਬਾਬਾ ਜੀ ਕਹਿੰਦੇ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਹੱਥਾਂ ਪੈਰਾਂ ਦੇ ਨਾਲ ਘਰ ਦੇ ਕੰਮ ਕਰ ਕਰ, ਚਿੱਤ ਨੂੰ, ਬਿਰਤੀ ਨੂੰ ਪਰਮਾਤਮਾ ਦੇ ਨਾਲ ਜੋੜ ਕੇ ਰੱਖ। ਹੁਣ ਸਵਾਲ ਇਹ ਪੈਦਾ ਹੋਵੇਗਾ, ਮਹਾਰਾਜ ਮੈਂ ਕਿਵੇਂ ਆਪਣਾ ਚਿੱਤ ਪਰ ਪਰਮਾਤਮਾ ਨਾਲ ਜੋੜਾਂ? ਮਹਾਰਾਜ ਕਹਿੰਦੇ ਉਦਾਹਰਨ ਤੇਰੇ ਘਰ ਦੇ ਵਿੱਚ ਹੀ ਹੈ। ਕਦੇ ਵੀ ਧਿਆਨ ਮਾਰ ਕੇ ਵੇਖਿਆ ਕਰ, ਜਦੋਂ ਇੱਕ ਮਾਂ ਆਪਣੇ ਛੋਟੇ ਬੱਚੇ ਨੂੰ ਪੰਘੂੜੇ ਦੇ ਵਿੱਚ ਪਾ ਕਰਕੇ ਘਰ ਦੇ ਸਾਰੇ ਕੰਮਕਾਰ ਕਰਦੀ ਹੈ, ਪਰ ਜਦੋਂ ਬੱਚਾ ਉੱਠਦਾ ਹੈ ਤੇ ਉਸੇ ਵੇਲੇ ਹੀ ਉਹ ਸਾਰੇ ਕੰਮ ਛੱਡ ਕੇ ਬੱਚੇ ਨੂੰ ਚੁੱਪ ਕਰਾਉਣ ਵਾਸਤੇ ਚਲੀ ਜਾਂਦੀ ਹੈ। ਮਹਾਰਾਜ ਦੇ ਸ਼ਬਦ ਨੇ, ਅੰਤਰ ਬਾਹਰ ਕਾਜ ਵਿਰੋਧੀ ਚੀਤ ਸੋ ਬਾਰਕ ਰਾਖੀਅਲੇ। ਇੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ, ਜੀਵਤ ਲੋ ਵਿਵਹਾਰ ਹੈ ਜਗ ਕੋ ਤੁਮ ਜਾਣੋ। ਹੇ ਭਾਈ, ਇਸ ਜਗਤ ਦੀ ਖੇਡ ਨੂੰ ਤੂੰ ਸਮਝ ਲੈ। ਕੀ ਸਮਝਾਂ ਮਹਾਰਾਜ? ਜੀਵਤ ਲਉ ਵਿਵਹਾਰ ਹੈ। ਜੀਵਤ ਲੋ ਜ਼ਿੰਦਗੀ, ਜਿੰਨੀ ਦੇਰ ਤੱਕ ਆਪਾਂ ਜਿਉਂਦੇ ਹਾਂ, ਜਿੰਨੀ ਦੇਰ ਤੱਕ ਸਾਡੀ ਜ਼ਿੰਦਗੀ ਹੈ, ਓਨੀ ਦੇਰ ਤੱਕ ਇਹ ਕਰਤ ਵਿਹਾਰ ਸੰਸਾਰ ਦੀ ਖੇਡ ਚੱਲਦੀ ਰਹਿਣੀ ਹੈ। ਪਰ ਮਹਾਰਾਜ ਅਖੀਰਲੀਆਂ ਪੰਕਤੀਆਂ 'ਚ ਕਹਿੰਦੇ ਨੇ, ਨਾਨਕ ਹਰ ਗੁਣ ਗਾਏ ਲੈ ਸਭ ਸੁਫਨ ਸਮਾਨੋ। ਹੇ ਭਾਈ, ਇਹ ਸਾਰਾ ਸੰਸਾਰ ਇੱਕ ਸੁਪਨੇ ਦੇ ਵਾਂਗੂ ਹੈ। ਇਸ ਵਾਸਤੇ ਜਿੰਨੀ ਦੇਰ ਤੱਕ ਤੂੰ ਜਿਉਂਦਾ ਹੈ, ਸਾਰੇ ਇਹ ਵਰਤ ਵਿਹਾਰ ਤੇਰੇ ਨਾਲ ਚੱਲਦੇ ਨੇ, ਤੂੰ ਕਰ। ਪਰ ਜਿਵੇਂ ਕਮਲ ਦਾ ਫੁੱਲ ਚਿੱਕੜ ਅਤੇ ਪਾਣੀ ਵਿੱਚ ਰਹਿੰਦਾ ਹੈ, ਪਰ ਆਪਣੀਆਂ ਪੰਖੜੀਆਂ ਦੇ ਨਾਲ ਚਿੱਕੜ ਅਤੇ ਪਾਣੀ ਲੱਗਣ ਨਹੀਂ ਦਿੰਦਾ, ਇਸੇ ਤਰ੍ਹਾਂ ਸੰਸਾਰ ਦੇ ਵਿੱਚ ਤੂੰ ਵੀ ਰਹਿ, ਸੰਸਾਰ ਦੀਆਂ ਜ਼ਿੰਮੇਵਾਰੀਆਂ ਨਿਭਾ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਦੁਨੀਆ ਦੇ ਲੋਕਾਂ ਨੇ ਬੜਾ ਟੇਢਾ ਰਸਤਾ ਅਪਣਾਇਆ ਸੀ ਪਰਮਾਤਮਾ ਨੂੰ ਮਿਲਣ ਵਾਸਤੇ। ਤੇ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਘਰ ਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਕੇ ਤੁਸੀਂ ਚੰਗੇ ਸਮਾਜਿਕ ਤੌਰ 'ਤੇ ਇਨਸਾਨ ਨਹੀਂ ਬਣ ਸਕਦੇ। ਜੇ ਤੁਸੀਂ ਸੰਸਾਰ ਦੇ ਵਿੱਚ ਵਿਚਰਨਾ ਹੈ ਤੇ ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਸੋ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਉਸ ਪਰਮਾਤਮਾ ਦੇ ਤੂੰ ਗੁਣ ਗਾਇਆ ਕਰ, ਉਹਦੀ ਬਖਸ਼ਿਸ਼ ਦਾ ਪਾਤਰ ਬਣਿਆ ਕਰ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਿਓ। ਪੰਕਤੀਆਂ ਪੜ੍ਹ ਕੇ ਫਤਿਹ ਦੀ ਸਾਂਝ ਪਾਉਂਦੇ ਆ ਜੀ। ਜੀਵਤ ਲਉ ਵਿਵਹਾਰ ਹੈ ਜਗ ਕੋ ਤੁਮ ਜਾਨੋ, ਨਾਨਕ ਹਰ ਗੁਣ ਗਾਏ ਲੈ ਸਭ ਸੁਫਨ ਸਮਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।